ਭਾਜੀ, ਜੇ ਕੋਈ ਬ੍ਰਾਂਡ ਮੰਗੇ ਤਾਂ ਬ੍ਰਾਂਡ 'ਚ ਤੁਸੀਂ ਲੈਸ ਕਰਦੇ ਹੋ?
ਹਾਂਜੀ ਹਾਂਜੀ ਫੁੱਲ ਲੈਸ ਕਰ ਦਾਂਗੇ ਜੀ ਬ੍ਰਾਂਡ।
ਜਿਵੇਂ ਕਿ ਲਾ ਲਓ ਵੀ ਮੈਂ ਫੇਮ ਲੈਣੀ ਆ, ਇਹਦੇ 'ਚ ਕਿੰਨਾ ਲੈਸ ਕਰੋਗੇ ਤੇ ਬਾਜ਼ਾਰ 'ਚ ਕੀ ਰੇਟ ਹੋਊਗਾ?
ਹਾਂਜੀ ਹਾਂ, ਬਹੁਤ ਬਾਜ਼ਾਰ ਨਾਲੋਂ ਕਾਫੀ ਸਸਤੀ ਦੇ ਦਾਂਗੇ ਬਾਈ।
ਬਾਇਰ ਦੀ ਫੇਮ ਓਰੀਜਨਲ, ਇਹ ਬਾਇਰ ਦੀ ਹੈ ਨਾ, ਗਰੰਟੀ ਫੁੱਲ, ਠੀਕ।
ਓਰੀਜਨਲ ਫੇਮ, ਗਰੰਟੀ ਹੋ ਫੁੱਲ ਕੇ। ਹਾਂ, ਇਹਦੇ ਤੇ ਬਹੁਤਾ ਵੇਖਣ ਦੀ ਲੋੜ ਹੀ ਨਹੀਂ, ਇਹਦੇ ਉੱਤੇ ਸਭ ਕੁਝ ਸਕੈਨਰ ਦਿੱਤੇ ਇਹਨਾਂ ਦਵਾਈਆਂ ਜਿਹੜੀਆਂ ਮਹਿੰਗੀਆਂ ਦਵਾਈਆਂ ਸਭ ਕੁਝ ਦਿੱਤਾ।
ਅੱਛਾ, ਸਕੈਨਰ ਦਿੱਤੇ ਆ, ਸਰਚ ਕਰੋ।
ਸਰਚ ਕੱਢੋ, ਇਹਨੇ ਇੱਕ ਮਿੰਟ ਤੋਂ ਪਹਿਲਾਂ ਹੀ ਸਾਰਾ ਇਹਦਾ ਬਾਇਓਡਾਟਾ ਬਾਹਰ ਆ ਜਾਣਾ ਵੀ ਕੰਪਨੀ ਦੀ ਹੈ ਕਿ ਡੁਪਲੀਕੇਟ ਹੈ ਕਿ ਜਾਂ ਓਰੀਜਨਲ ਨਹੀਂ ਆ, ਸਾਰਾ ਕੁਝ ਹੀ ਆ ਜਾਣਾ।
ਚਲੋ, ਆਹ ਤਾਂ ਹੋ ਗਈ ਪੈਰਾਮਾਈਡ, ਇਹ ਤਾਂ ਤੁਸੀਂ ਪਾਸੇ ਕਰੋ ਹਨਾ।
ਹਾਂਜੀ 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 ਹਾਂਜੀ
ਆਹ ਹੋ ਗਈ ਐਮੀ ਸਟਾਰ, ਐਮੀ ਸਟਾਰ ਸਿੰਜੈਂਟਾ ਦੀ, ਇਹ ਕੀ ਰੇਟ ਆ,
ਬਹੁਤ ਵਾਜਬ ਰੇਟ ਤੇ ਦੇ ਦਾਂਗੇ ਬਾਈ।
ਕਿੰਨੇ ਪਰਸੈਂਟ?
ਇਹ ਲਾ ਲਓ ਵੀ ਜੋ ਇੱਥੇ ਪ੍ਰਿੰਟ ਲਿਆ ਉਹ ਤੋਂ ਛਿਆਲੀ ਪਰਸੈਂਟ ਲੈਸ ਕਰ ਦੂੰ
ਲਓ ਮਿੱਤਰੋ, ਪੈਂਹਠ ਸੌ ਉਣਾਹਠ ਆ ਤੇ ਛਿਆਲੀ ਪਰਸੈਂਟ ਲੈਸ ਹੋਇਆ।
ਕਰ ਦੂੰਗਾ ਸਿਰ।
ਆਈਡੀਆ ਕਿੰਨਾ ਹੋਊਗਾ ਦੱਸੋ ਫਿਰ?
ਤੇ ਤਾਂ ਆਪਣੀ ਵੀਡੀਓ ਜਿੱਦਾਂ ਚੈਨਲ ਆਪਾਂ ਕਿਹਾ ਨਾ, ਆਪਣਾ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇ ਬੰਦੇ ਨੇ,
ਅੱਛਾ, ਉਹਨੂੰ ਰੇਟ ਉਹਨੂੰ ਦੱਸੋਗੇ
ਸਿਰਾ ਹੀ ਰੇਟ ਮੈਂ ਦੇ ਦੂੰ, ਛੱਤੀ ਸੌ ਦੀ ਦੇ ਦੂੰ ਬਾਈ, ਛੱਤੀ ਸੌ ਦੀ
ਛੱਤੀ ਸੌ ਦੀ, ਜੇ ਉਹਨੇ ਸਬਸਕ੍ਰਾਈਬ ਕੀਤਾ ਹੋਇਆ, ਫੋਲੋ ਕੀਤਾ ਹੋਇਆ ਤੁਹਾਨੂੰ ਚੈਨਲ ਤੁਹਾਡਾ।
ਕਰ ਲਾਂਗੇ। ਮੌਕੇ ਤੇ ਹੋਰ ਮਾਨਤਾਨ ਕਰਕੇ ਤੋਰਾਂਗੇ, ਨਾਰਾਜ਼ ਨਹੀਂ ਜੱਟ ਕਰਦਾ ਯਾਰ।
ਅੱਛਾ ਜੀ, ਇਹ ਕਿੰਨੇ ਕਿੱਲੇ ਦਾ ਜੀ? ਇਹ ਪੰਜਾਂ ਕਿੱਲਿਆਂ ਦਾ ਛੱਤੀ ਸੌ ਰੁਪਏ ਚ ਫੁੱਲ ਗਰੰਟ।
ਇਹ ਪੰਜਾਂ ਕਿੱਲਿਆਂ 'ਚ ਪਾਊਗੀ, ਪੰਜਾਂ ਕਿੱਲਿਆਂ 'ਚ। ਹਾਂਜੀ, ਫੁੱਲ ਗਰੰਟੀ ਆ ਗਏ, ਗਰੰਟੀ ਆਪਣੀ ਫੁੱਲ ਆ, ਪੂਰੀ ਫੁੱਲ।
ਅੱਛਾ, ਕਈ ਚਾਰ ਕਿੱਲਿਆਂ 'ਚ ਵੀ ਪਾਈ ਜਾਂਦੇ।
ਚੌਂ ਦੀ ਪਾਈ ਨਾ ਤੁਸੀਂ ਪੰਜਾਂ 'ਚ ਪਾਓ। ਹਾਂ, ਜਦੋਂ ਦਵਾਈ ਓਰੀਜਨਲ ਕੰਪਨੀ ਦੀ ਦਵਾਈ ਹੈ, ਸਿਰਾ ਸਿਰਾ ਚੀਜ਼ ਆ, ਤੇ ਕੰਪਨੀ ਪੰਜਾਂ ਕਿੱਲਿਆਂ 'ਚ ਕਹਿੰਦੀ ਤੇ ਆਪਾਂ ਚੌਂ 'ਚ ਕਿਉਂ ਪਾਈਏ, ਹਨਾ?
ਅੱਛਾ ਜੀ, ਹਾਂ ਇਹ ਵੀ ਗੱਲ ਸਹੀ ਤੁਹਾਡੀ, ਸਹੀ ਗੱਲ ਆ।
ਆਹੋ, ਆਪਾਂ ਚੌਂ 'ਚ ਕਰ ਪਵਾ ਕੇ ਅਗਲੇ ਦਾ ਖਰਚਾ ਕੱਲ੍ਹ ਹੀ ਵਧਾਉਣਾ ਫਾਰਮਰ ਦਾ, ਜਦੋਂ ਪੰਜਾਂ ਕਿੱਲਿਆਂ ਦੇ ਵਿੱਚ ਫੁੱਲ ਰਿਜ਼ਲਟ ਦੇਣਾ ਇਹਨੇ, ਤੇ ਆਪਾਂ ਨੂੰ ਚੌਂ 'ਚ ਪਾਉਣ ਦੀ ਲੋੜ ਹੀ ਨਹੀਂ, ਲੋੜ ਹੀ ਨਹੀਂ।
ਹਾਂ, ਤੇ ਫਿਰ ਚੌਂ ਕਿੱਲਿਆਂ 'ਚ ਪਾਉਣ ਦਾ ਕੀ ਫਾਇਦਾ ਐਵੇਂ ਹਨਾ।
ਹਾਂਜੀ,
ਆਹ ਚੈਸ ਦਾ ਦੱਸੋ ਭਾਜੀ, ਆਹ ਰੀਨਲ ਦੀ ਸਿੰਜੈਂਟਾ ਚੈਸ, ਕਿਉਂਕਿ ਤੇਲਾ ਚੇਪਾ ਬੜਾ, ਹੁਣ ਜੇ ਲੈਣੀ ਕਿਸੇ ਨੇ ਰੀਨਲ ਹੋਵੇ ਹਾਂ, ਇਹਦਾ ਹੁਣ ਪ੍ਰਿੰਟ ਰੇਟ ਹੈਗਾ ਚਾਰ ਹਜ਼ਾਰ ਉਣਾਹਠ।
ਤੇਲਾ ਚੇਪਾ ਬੜਾ, ਇਹ ਇਹ ਵੀ ਬੜੇ ਦੇ ਵਾਜਬ ਰੇਟ ਤੇ ਦੇ ਦੂੰ। ਚਾਰ ਹਜ਼ਾਰ ਉਣਾਹਠ ਇਹਨਾਂ ਦਾ ਪ੍ਰਿੰਟ ਰੇਟ ਆ।
ਲਾ ਲਓ ਲਾ ਲਓ ਕੈਲਕੂਲੇਟਰ ਲਾ ਲਓ, ਆਪਾਂ ਨੂੰ ਲੈਸ ਚਾਹੀਦਾ, ਅਸੀਂ ਤਾਂ ਤਾਂ ਆਏ ਆ ਕਿਉਂਕਿ ਸਾਨੂੰ ਤਰਨਤਾਰਨ 'ਚ ਦੁਕਾਨਾਂ ਹੋਰ ਬਹੁਤ ਨੇ।
ਹਾਂ, ਨਹੀਂ, ਲੈਸ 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 ਫੁੱਲ ਦਿਆਂਗੇ। ਮੈਂ ਕਿਹਾ ਵੀ ਲੈਸ ਵੀਰ ਫੁੱਲ ਹੀ ਲੈਸ ਦੇ ਦਿਆਂਗੇ,
ਕਰੋ ਕਰੋ ਲੈਸ ਕਰੋ ਕਰੋ, ਦੱਸੋ ਸਾਨੂੰ ਕਿੰਨੇ ਦਾ ਪਊਗਾ ਇਹ?
ਪਚਵੰਜਾ ਪਰਸੈਂਟ ਹੀ ਲੈਸ ਕਰ ਦੂੰ, ਪਰਸੈਂਟ ਪਚਵੰਜਾ ਪਰਸੈਂਟ।
ਪਚਵੰਜਾ ਪਰਸੈਂਟ, ਚਾਰ ਹਜ਼ਾਰ ਉਣਾਹਠ 'ਚ ਜੇ ਪਚਵੰਜਾ ਪਰਸੈਂਟ ਕੀਤਾ ਜਾਏ ਤਾਂ ਇਹ ਤਾਂ ਬਹੁਤ ਸਸਤਾ ਪੈ ਜਾਊਗਾ, ਇਹ ਤਾਂ ਸਤਾਰਾਂ ਅਠਾਰਾਂ ਸੌ ਦੇ ਲਗਭਗ ਪੈ ਗਿਆ।
ਹਾਂਜੀ, ਦੇ ਦਾਂਗੇ, ਅਠਾਰਾਂ ਸੌ ਹੀ ਦੇ ਦਾਂਗੇ। ਜੋ ਜੋ ਬੋਲੇਗਾ ਤੂੰ ਅੱਜ ਉਹੀ ਕਰ ਦੇਣਾ ਭਰਾ।
ਅੱਛਾ ਜੀ, ਇਹ ਕਿੰਨੇ ਕਿੱਲਿਆਂ ਦਾ?
ਪੰਜਾਂ ਕਿੱਲਿਆਂ ਦਾ।
ਪੰਜਾਂ ਕਿੱਲਿਆਂ ਦਾ ਅਠਾਰਾਂ ਸੌ 'ਚ ਤੇਲੇ ਦਾ, ਤੇਲੇ ਦਾ ਵੀ ਨਿਬੇੜਾ।
ਹਾਂਜੀ, ਚਾਰ ਤੋਂ ਚਾਰ ਤੇਲੇ ਦਾ ਵੀ ਨਿਬੇੜਾ, ਜਿੱਥੇ ਤੇਲਾ ਪਤਾ ਵੀ ਆ ਚੁੱਕਾ ਉੱਥੇ ਚੌਂ ਕਿੱਲਿਆਂ 'ਚ ਇਹਨੂੰ ਵਰਤ ਲਓ, ਠੀਕ ਹੈ।
ਹਾਂਜੀ ਹਾਂ, ਜਿੱਥੇ ਨਹੀਂ ਆਇਆ ਉੱਥੇ ਪੰਜਾਂ ਕਿੱਲਿਆਂ
ਜਿੱਥੇ ਨਹੀਂ ਆਇਆ ਪੰਜਾਂ 'ਚ ਪਾ ਦਿਓ, ਇਹਨੇ ਵੀਹ ਪੱਚੀ ਦਿਨ ਤੇਲਾ ਆਉਣ ਨਹੀਂ ਦੇਣਾ।
ਆਉਣ ਹੀ ਨਹੀਂ ਦੇਣਾ।
ਇਹ ਇਹੋ ਜਿਹਾ ਤਕੜਾ ਤਕਨੀਕਲ ਆ ਵੀ ਆਉਣ ਨਹੀਂ ਦਿੰਦਾ ਤੇਲਾ ਮੁੜ ਕੇ ਫਿਰ।
ਅੱਛਾ, ਆਹ ਨੈਟਵੋ ਨੈਟਵੋ ਬੜੀ ਹੁੰਦੀ ਭਾਜੀ,
ਇਹਦੇ ਵੀ ਧਮਾਕਾ ਹੀ ਆਫਰ ਕਰ ਦੇਣੀ ਵੀਰ ਅੱਜ।
ਇਹ ਰੀਨਲ ਜਮਾ, ਇਹ ਰੇਟ ਤਾਂ ਇਹਦੇ ਤੇ ਦਸ ਹਜ਼ਾਰ ਤਿੰਨ ਸੌ ਭਾਜੀ।
ਰੀਨਲ ਰੀਨਲ ਰੀਨਲ। ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ।
ਇਹ ਇਹ ਇੰਨਾ ਮਹਿੰਗਾ ਕਿਉਂ ਭਾਜੀ ਵੀ?
ਇਹ ਭਾਰੀ ਕੰਪਨੀ ਦੀ ਚੀਜ਼ ਬੜੀ ਸਿਰਾ ਚੀਜ਼ ਹੈ ਕਿ ਇਹ ਪਾ ਕੇ ਤੇ ਇਹ ਥੋੜਾ ਵੀ ਇਹ ਥੋੜਾ ਵੀ ਮੁੜ ਕੇ ਇਹਦੇ ਉੱਤੇ ਫੰਗੀ ਫੰਗਸ ਆ ਜੇ।
ਟੈਬੋਕੋਨਾਜ਼ੋਲ ਟ੍ਰਿਫੋ ਇਹ ਵੀ ਹਜੇ ਵੀ ਪੈਂਦਾ ਇਹ ਭਾਜੀ? ਇਹ ਇਹ spray ਹੁੰਦੀ ਹੈ ਕਿ ਕੀ ਹੈ ਇਹ?
ਨਹੀਂ, spray ਆ, spray spray ਆ।
ਇਹ spray ਆ, ਇਹ ਐ ਕਿਵੇਂ ਮਤਲਬ ਕਿ ਵੀ ਖੋਲ ਸਕਦੇ ਜੇ ਮਾੜਾ ਜਿਹਾ ਨੂੰ ਵਿਕਣਾ ਨਹੀਂ ਹਨਾ?
ਨਹੀਂ ਖੋਲਿਆ ਫਿਰ ਅਗਲਾ ਡਾਊਟ ਕਰੂ, ਅਗਲਾ ਕਹੂਗਾ ਵੀ ਭਾਈ।
ਅੱਛਾ, ਇਹਦੇ ਵਿੱਚ ਡੱਬਾ ਹੈ,
ਹਾਂ ਹਾਂਜੀ ਹਾਂਜੀ, ਇਹਦੇ ਵਿੱਚ ਪੈਕਟ ਆ ਉਹਦੇ ਉਹਦੇ ਹਾਂ, ਉਹ ਉਹ ਵੀ ਸਾਰਾ ਪੈਕਟ ਪਲੇਨ ਨਹੀਂ ਹੈ, ਇਦਾਂ ਪੂਰਾ ਮਤਲਬ ਪ੍ਰਿੰਟਡ ਹੁੰਦਾ ਸਾਰਾ ਕੁਝ, ਇਹ ਪੂਰਾ ਮਤਲਬ ਅੰਦਰ ਸਕੈਨਰ ਸਕੂਨਰ ਲੱਗੇ ਆ।
ਪੈਕਟ ਆ, ਉਹਨੂੰ ਘੋਲਣਾ ਪਾਊਡਰ ਆ। ਵੀ ਰੀਨਲ ਵਾਲਾ ਪੂਰਾ ਬਾਇਰ ਦਾ ਪ੍ਰੋਡਕਟ ਨੈਟਿਵੋ ਰੀਨਲ ਵਾਲਾ।
ਨੈਟ ਰੀਨਲ ਰੀਨਲ ਰੀਨਲ
ਇਹ ਦਸ ਹਜ਼ਾਰ ਤਿੰਨ ਸੌ ਦਾ ਰੇਟ ਆ। ਕਿੰਨੇ ਕਿੱਲਿਆਂ ਦਾ ਪਹਿਲਾਂ ਇਹ ਦੱਸੋ?
ਇਹ ਦਸਾਂ ਕਿੱਲਿਆਂ 'ਚ ਪੈ ਜਾਣਾ ਜੀ, ਦਸ ਕਿੱਲੇ।
ਦਸਾਂ ਕਿੱਲਿਆਂ 'ਚ। ਤੇ ਤੁਸੀਂ ਕੀ ਰੇਟ ਦਵੋਗੇ ਇਹ?
ਇਹ ਅਸੀਂ ਤੁਹਾਨੂੰ ਲਾ ਲਓ ਵੀ ਤੁਹਾਨੂੰ ਸਿਰਫ ਸਾਡੇ ਕੋਲ ਪਊਗਾ ਛੇ ਸੌ ਸੱਠ ਰੁਪਈਆਂ ਦਾ ਕਿੱਲਾ, ਇੱਕ
ਛੇ ਸੌ ਸੱਠ ਰੁਪਈਆਂ ਦਾ ਕਿੱਲਾ, ਯਾਨੀ ਕਿ ਲਗਭਗ ਛਿਆਹਠ ਸੌ ਰੁਪਏ ਦਾ।
ਕਿੱਲਾ ਛਿਆਹਠ ਸੌ ਦੀ ਦੇ ਦਾਂਗੇ, ਛਿਆਹਠ
ਦਸ ਹਜ਼ਾਰ ਤਿੰਨ ਸੌ ਮਿੱਤਰੋ ਪ੍ਰਿੰਟ ਆ ਤੇ ਛਿਆਹਠ ਸੌ ਰੁਪਏ ਦਾ ਬਾਈ ਜੀ ਦੇ ਰਿਹਾ ਨੈਟਵੋ ਦਾ, ਦਸਾਂ ਕਿੱਲਿਆਂ ਦਾ ਗਰੰਟੀ ਸ਼ੁਦਾ, ਰੀਨਲ ਦੀ ਗਰੰਟੀ ਤੇ ਰਿਜ਼ਲਟ ਦੀ ਵੀ ਗਰੰਟੀ।
ਦੇ ਦਿਆਂਗੇ, ਗਰੰਟੀ ਫੁੱਲ, ਫੁੱਲ ਰੀਨਲ ਦੀ ਗਰੰਟੀ ਫੁੱਲ। ਬੇਚਿੰਤ ਹੋ ਕੇ ਆ ਜਾਵੇ ਕੋਈ, ਜੇ ਬਿੱਲ ਮੰਗੇ ਪੱਕਾ ਮੈਨੂੰ ਬਿੱਲ ਚਾਹੀਦਾ, ਬਿੱਲ ਵੀ ਕੱਟ ਕੇ ਹੱਥ 'ਚ ਦੇ ਦਿਆਂਗੇ। ਹੋਰ ਦੱਸ ਕੀ ਕਹਿਣਾ?
ਠੀਕ ਹੈ।
ਹਾਂ
ਤੇ ਲਓ ਵੀ ਮਿੱਤਰੋ, ਬ੍ਰਾਂਡ ਜਿਹੜੀ ਚੀਜ਼ ਹੈ, ਤੁਸੀਂ ਕਿਸੇ ਵੀ ਬ੍ਰਾਂਡ ਲਓ, ਕੈਸ਼ ਕਾਊਂਟਰ ਆ ਭਾਜੀ ਦਾ, ਨੰਬਰ ਸਕਰੀਨ ਤੇ ਆ ਤੇ ਝਬਾਲ ਰੋਡ ਤੇ ਦੁਕਾਨ ਆ। ਤੇ ਬਾਈ ਜੀ ਜਰੂਰ ਇੱਕ ਵਾਰ ਭਾਜੀ ਨੂੰ ਮਿਲਿਆ ਜੇ, ਤੁਹਾਨੂੰ ਬ੍ਰਾਂਡ ਵਿਖਾਤੇ ਨੇ, ਬ੍ਰਾਂਡ ਲੈ ਲਓ। ਆਹ ਵੀ ਕੰਪਨੀਆਂ ਬ੍ਰਾਂਡ ਹੀ ਨੇ, ਠੀਕ ਹੈ ਕਿ ਨਹੀਂ? ਪਰ ਕਿਉਂਕਿ ਇਹਨਾਂ ਨੇ ਟੈਕਨੀਕ ਟੈਕਨੀਕਲ ਖੁਦ ਬਣਾਏ ਨੇ, ਇਸ ਕਰਕੇ ਇਹ ਬ੍ਰਾਂਡ ਵੱਜਦੀਆਂ ਨੇ।
ਬ੍ਰਾਂਡ ਵਾਈਜ਼ ਦੀਆਂ। ਹਾਂਜੀ ਹਾਂਜੀ
ਹਾਂ, ਇਹ ਕੰਪਨੀਆਂ ਵੀ ਓਨਾ ਹੀ ਰਿਜ਼ਲਟ ਦਿੰਦੀਆਂ ਨੇ। ਫਿਰ ਵੀ ਭਾਜੀ ਕਹਿੰਦੇ ਜੇ ਕਿਸੇ ਨੇ ਬ੍ਰਾਂਡ ਲੈਣਾ ਤਾਂ ਸਾਡੇ ਕੋਲ ਬ੍ਰਾਂਡ ਵੀ ਲਓ, ਸਸਤਾ ਲਓ, ਟਿਕਾਊ ਲਓ ਤੇ ਸਾਡੇ ਨਾਲ ਵਰਤ ਕੇ ਵੇਖੋ ਇੱਕ ਵਾਰ।
ਹਾਂਜੀ ਟਿਕਾਊ ਲਓ।
ਪਰ ਹੈ ਕੈਸ਼ ਕਾਊਂਟਰ ਆ, ਪੈਸੇ ਜੇਬ ਵਿੱਚ ਹੋਣੇ ਚਾਹੀਦੇ ਆ।
ਕੈਸ਼ ਕੈਸ਼ ਦਾ ਧਾਰ ਵਾਲਾ ਮੇਰਾ ਵੀਰ ਨਾ ਕਵੇ ਕਵੇ ਵੀ ਮੈਨੂੰ ਆਹ ਰੇਟ, ਇਹ ਰੇਟ ਧਾਰ ਵਾਲਿਆਂ ਨੂੰ ਨਹੀਂ ਮਿਲਦਾ।
ਉਧਾਰ ਵਾਲੇ ਕੰਮ ਹੈ ਹੀ ਨਹੀਂ ਜੀ, ਉਧਾਰ ਵਾਲੇ ਤਾਂ ਕਹਿ ਹੈ ਹੀ ਨਹੀਂ, ਹੈ ਨਾ ਜੀ?
ਹਾਂ, ਇਹ ਨਗਦਾਂ ਨਗਦਾਂ ਦਾ ਕੰਮ ਹੈ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਧੰਨਵਾਦ।
ਹਾਂਜੀ, ਤੇ thank you ਜੀ, ਧੰਨਵਾਦ ਜੀ, ਰੱਬ ਰਾਖਾ ਜੀ।